ਹਾਂਜੀ, ਕਈ ਸੋਚਦੇ ਹੋਣੇ ਆ ਕਿ ਮੁਰਗੀ ਫਾਰਮ ਬਾਰੇ ਜਾਣਕਾਰੀ ਦਿੰਦੀ ਦਿੰਦੀ ਮੈਂ ਅੱਜ ਜਿਹੜੀ aurganick ਸਬਜ਼ੀ ਆ ਜਾਂ aurganick ਤਰੀਕੇ ਦੇ ਨਾਲ ਲਸਣ ਆ ਜਿਹੜਾ, ਉਹਦੀ ਪੈਦਾਵਾਰ ਕਿਵੇਂ ਵਧਾ ਸਕਦੇ ਆ, ਉਹਦੇ ਬਾਰੇ ਗੱਲ ਕਰਨ ਲੱਗੀ ਆ। ਕਿਉਂਕਿ ਜੋ ਪਹਿਲਾਂ ਦੇ ਮੈਂਬਰ ਜੁੜੇ ਹੋਏ ਨੇ YouTube 'ਤੇ, ਉਹਨਾਂ ਨੂੰ ਪਤਾ ਆ ਕਿ ਮੈਂ aurganick ਸਬਜ਼ੀ ਦਾ ਕੰਮ ਵੀ ਕਰਦੀ ਹਾਂ। ਗਰਮੀਆਂ ਦੇ ਵਿੱਚ ਆਪਾਂ ਜਿਹੜੀ ਸਬਜ਼ੀ ਆ ਉਹ ਸੇਲ ਵੀ ਕਰੀਦੀ ਆ ਅਤੇ ਸਰਦੀਆਂ ਦੇ ਵਿੱਚ ਘੱਟ ਸੇਲ ਕਰੀਦੀ ਆ, ਘਰ ਵਾਸਤੇ ਜ਼ਰੂਰ ਲਾਈਦੀ ਆ। ਪਰ ਜਿਹੜਾ ਲਸਣ ਆ, ਇਹ ਲਸਣ ਆਪਾਂ ਜ਼ਰੂਰ ਸੇਲ ਕਰੀਦਾ, ਕਿਉਂਕਿ ਲਸਣ ਤੋਂ ਸੋਹਣੀ ਕਮਾਈ ਹੋ ਜਾਂਦੀ ਆ। ਇਹਦਾ ਜੇ ਵਧੀਆ ਰੇਟ ਲੱਗ ਜਾਵੇ ਜਿੰਨੇ ਕੁ ਦਾ, ਅਤੇ ਉਹ ਆਪਾਂ ਸੇਲ ਕਰ ਦਈਦਾ ਆ। ਅਤੇ ਬਾਕੀ ਦਾ ਲਸਣ ਤੁਹਾਨੂੰ ਪਤਾ ਹੀ ਆ ਵੀ ਘਰੇ ਮੁਰਗੀਆਂ ਹੈਗੀਆਂ ਨੇ ਅਤੇ ਉਹਨਾਂ ਨੂੰ ਪਾਉਣ ਦੇ ਕੰਮ ਆ ਜਾਂਦਾ ਆ। ਸੋ ਅੱਜ ਆਪਾਂ ਗੱਲ ਕਰਦੇ ਹਾਂ ਲਸਣ ਬਾਰੇ ਕਿ ਲਸਣ ਦੀ ਜਿਹੜੀ ਪੈਦਾਵਾਰ ਆ ਉਹਨੂੰ ਕਿਵੇਂ ਵਧਾਉਣਾ ਆ। ਤੁਸੀਂ ਆਖਰੀ ਟਾਈਮ 'ਤੇ ਲਸਣ ਦੇ ਵਿੱਚ ਕੀ ਪਾਉਣਾ ਆ ਅਤੇ ਕਿੰਨੀਆਂ ਗੋਡੀਆਂ ਜਿਹੜੀਆਂ ਕਰਨੀਆਂ ਆ। ਦੇਖੋ, ਸਭ ਤੋਂ ਪਹਿਲਾਂ ਤਾਂ ਜਦੋਂ ਲਸਣ ਵੱਡਾ ਹੋ ਗਿਆ, ਤੁਸੀਂ ਇਹਨੂੰ ਗੋਡੀਆਂ ਦੇ ਦੇਣੀਆਂ ਦੋ ਤਿੰਨ ਵਾਰ। ਜਿਹੜੀ ਦਾਤੀ ਹੁੰਦੀ ਆ, ਕੋਸ਼ਿਸ਼ ਕਰੋ ਜਿਹੜੀ ਦਾਤੀ ਹੁੰਦੀ ਆ, ਦਾਤੀ ਦੇ ਨਾਲ ਲਸਣ ਦੀ ਗੋਡੀ ਕਰੋ, ਕਿਉਂਕਿ ਰੰਬੇ ਦੇ ਨਾਲ ਜਿਹੜਾ ਲਸਣ ਆ ਉਹ ਵੱਢਿਆ ਜਾਂਦਾ ਆ। ਸੋ ਦਾਤੀ ਦੇ ਨਾਲ ਵਧੀਆ ਤਰੀਕੇ ਦੇ ਨਾਲ ਇਹਦੀ ਗੋਡੀ ਹੋ ਜਾਂਦੀ ਆ। ਕਈਆਂ ਨੇ ਬੈੱਡ 'ਤੇ ਲਾਏ ਹੁੰਦੇ ਆ ਲਸਣ, ਉਹਨਾਂ ਨੂੰ ਗੋਡੀ ਕਰਨ ਵਿੱਚ ਆਸਾਨੀ ਹੁੰਦੀ ਆ। ਆਪਾਂ ਬੈੱਡ 'ਤੇ ਨਹੀਂ ਲਸਣ ਲਾਇਆ ਹੋਇਆ। ਅਤੇ ਤੁਸੀਂ ਦੇਖ ਸਕਦੇ ਆ ਵੀਡੀਓ ਦੇ ਵਿੱਚ ਲਸਣ ਦੀ ਜਿਹੜੀ ਗੋਡੀ ਆ ਆਪਾਂ ਸਵਾਰ ਕੇ ਕਰ ਦਿੱਤੀ ਆ। ਅਤੇ ਗੋਡੀ ਕਰਨ ਤੋਂ ਬਾਅਦ ਤੁਸੀਂ ਇਹਦੇ ਵਿੱਚ ਸਵਾਹ ਆ ਜਿਹੜੀ ਚੁੱਲ੍ਹੇ ਦੀ ਰਾਖ, ਉਹ ਜ਼ਰੂਰ ਪਾਓ, ਕਿਉਂਕਿ ਜਿਹੜੀ ਚੁੱਲ੍ਹੇ ਦੀ ਰਾ ਰਾਖ ਹੁੰਦੀ ਆ, ਸਵਾਹ ਹੁੰਦੀ ਆ, ਇਹਦੇ ਵਿੱਚ ਪੋਟਾਸ਼ ਹੁੰਦੀ ਆ ਅਤੇ ਜਿਹੜੀ ਜ਼ਮੀਨ ਵਿੱਚ ਪੋਟਾਸ਼ੀਅਮ ਦੀ ਕਮੀ ਹੁੰਦੀ ਆ ਇਹ ਉਹਨੂੰ ਪੂਰਾ ਕਰਦੀ ਆ। ਅਤੇ ਲਸਣ ਦੇ ਲਈ ਜਿਹੜੀ ਪੋਟਾਸ਼ ਆ ਉਹ ਬਹੁਤ ਹੀ ਜ਼ਿਆਦਾ ਲਾਹੇਵੰਦ ਹੁੰਦੀ ਆ, ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਆ। ਸੋ ਵੈਸੇ ਆਪਾਂ ਤਾਂ ਜਿਹੜੀ ਸਵਾਹ ਆ ਉਹ ਜਮ੍ਹਾਂ ਕਰਦੇ ਰਹੀਦਾ ਬੋਰੇ ਦੇ ਵਿੱਚ, ਕਿਉਂਕਿ aurganick ਸਬਜ਼ੀਆਂ ਦੇ ਵਿੱਚ ਆਪਾਂ ਜਿੰਨੀ ਵੀ ਹੋ ਸਕੇ ਸਵਾਹ ਆ ਜਿਹੜੀ ਪਾਉਂਦੇ ਰਹੀਦਾ ਆ, ਚਾਹੇ ਲਸਣ ਹੋਵੇ ਜਾਂ ਕਿਤੇ ਹੋਰ ਸਬਜ਼ੀ ਵੀ ਆਪਾਂ ਲਾਉਣੀ ਹੋਵੇ। ਅਤੇ ਸਭ ਤੋਂ ਪਹਿਲਾਂ ਜਿਹੜਾ ਦੋ ਸਾਲ ਪੁਰਾਣਾ ਢੇਰ ਆ, ਰੂੜੀ ਦੀ ਖਾਦ ਜਿਹਨੂੰ ਕਹਿ ਦਿੰਦੇ ਨੇ ਉਹ, ਅਤੇ ਸਵਾਹ ਜਿਹੜੀ ਆ ਚੁੱਲ੍ਹੇ ਦੀ ਰਾਖ, ਉਹਨੂੰ ਮਿਕਸ ਕਰਕੇ ਜ਼ਮੀਨ ਦੇ ਵਿੱਚ ਪਾਈਦਾ ਹੈ, ਫਿਰ ਹੀ ਉੱਥੇ ਜਿਹੜੀ ਸਬਜ਼ੀ ਆ ਆਪਾਂ ਲਾਈ ਦੀ ਆ, ਕਿਉਂਕਿ ਇਹੀ ਤਰੀਕਾ ਆ ਆਪਣਾ aurganick. ਅਤੇ ਇਹ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਆ, ਇਹ ਲਸਣ ਦੀ ਗੋਡੀ ਆ ਜਿਹੜੀ ਇੱਕ ਵਾਰ ਵੀ ਨਹੀਂ ਹੋਈ ਅਤੇ ਜੜ੍ਹਾਂ ਤੋਂ ਜਿਹੜਾ ਘਾਹ ਵੀ ਨਹੀਂ ਪੱਟਿਆ ਗਿਆ, ਅਤੇ ਇਹਦੇ ਵਿੱਚ ਕਾਫੀ ਜ਼ਿਆਦਾ ਘਾਹ ਆ ਜਿਹੜਾ ਉਹ ਹੋਇਆ ਆ, ਕਿਉਂਕਿ ਇਸ ਤੋਂ ਪਹਿਲਾਂ ਇਹਦੀ ਕੋਈ ਵੀ ਗੋਡੀ ਨਹੀਂ ਹੋਈ। ਬਾਕੀ ਜਿਹੜਾ ਲਸਣ ਆ ਉਹਦੀ ਗੋਡੀ ਆ ਜਿਹੜੀ ਆਪਾਂ ਕਰ ਦਿੱਤੀ ਸੀ ਦੋ ਤਿੰਨ ਵਾਰ। ਉਹਦੇ ਵਿੱਚੋਂ ਪਹਿਲਾਂ ਆਪਾਂ ਜੜ੍ਹਾਂ ਤੋਂ ਘਾਹ ਕੱਢ ਦਿੱਤਾ ਸੀ ਅਤੇ ਬਾਅਦ ਵਿੱਚ ਉਹਦੀ ਗੋਡੀ ਕਰ ਦਿੱਤੀ ਅਤੇ ਉਹਨੂੰ ਸਵਾਹ ਪਹਿਲਾਂ ਵੀ ਪਾਈ ਹੋਈ ਸੀ, ਕਿਉਂਕਿ ਸਵਾਹ ਜਦੋਂ ਆਪਾਂ ਪਾਉਂਦੇ ਹਾਂ, ਰਾਖ ਆ ਜਿਹੜੀ ਚੁੱਲ੍ਹੇ ਦੀ ਪਾਉਂਦੇ ਹਾਂ, ਇਹਦੇ ਨਾਲ ਕੀ ਆ ਕਿ ਇੱਕ ਤਾਂ ਜਿਹੜਾ ਘਾਹ ਆ ਉਹ ਘੱਟ ਹੁੰਦਾ ਆ, ਘਾਹ ਫੂਸ ਮੁੜ ਕੇ ਬਹੁਤ ਹੀ ਘੱਟ ਹੁੰਦਾ ਆ ਅਤੇ ਲਸਣ ਆ ਜਿਹੜਾ ਕਾਫੀ ਮੋਟਾ ਹੁੰਦਾ ਆ, ਕਿਉਂਕਿ ਰਾਖ ਦੇ ਨਾਲ ਜਿਹੜਾ ਇਹਦੇ ਵਿੱਚ ਮਿੱਟੀ ਆ ਉਹ ਪੋਲੀ ਪੈ ਜਾਂਦੀ ਆ ਅਤੇ ਪੋਲੀ ਪੈਣ ਦੇ ਨਾਲ ਲਸਣ ਜਿਹੜਾ ਧਰਤੀ ਦੇ ਵਿੱਚ ਆ, ਗੱਠੀ ਆ ਲਸਣ ਦੀ, ਉਹਨੂੰ ਵਿਹਲ ਮਿਲ ਜਾਂਦੀ ਆ ਮੋਟੇ ਹੋਣ ਲਈ। ਸੋ ਤੁਸੀਂ ਲਸਣ ਦੇ ਲਾਸਟ ਦਿਨਾਂ ਦੇ ਵਿੱਚ ਇਹਦੀ ਦੋ ਤਿੰਨ ਵਾਰ ਗੋਡੀ ਕਰਕੇ ਇਹਦੇ ਵਿੱਚ ਰਾਖ ਆ ਜਿਹੜੀ ਚੁੱਲ੍ਹੇ ਦੀ ਉਹ ਜ਼ਰੂਰ ਪਾਓ ਅਤੇ ਨਮੀ ਦੀ ਮਾਤਰਾ ਹੈ ਜਿਹੜੀ ਉਹ ਜ਼ਿਆਦਾ ਤੋਂ ਜ਼ਿਆਦਾ ਰੱਖੋ। ਪੰਦਰਾਂ ਕੁ ਦਿਨਾਂ ਬਾਅਦ ਇਹਨੂੰ ਜਿਹੜਾ ਪਾਣੀ ਆ ਉਹ ਪਤਲਾ ਪਤਲਾ ਲਾਉਂਦੇ ਰਹੋ, ਨਮੀ ਆ ਜਿਹੜੀ ਰੱਖੋ ਅਤੇ ਲਸਣ ਆ ਜਿਹੜਾ ਕਾਫੀ ਹੱਦ ਤੱਕ ਮੋਟਾ ਹੋਵੇਗਾ। ਅਤੇ ਬਾਕੀ ਪਹਿਲਾਂ ਵੀ ਆਪਾਂ ਇਹਦੇ ਬਾਰੇ ਵੀਡੀਓ ਬਣਾਈ ਸੀ, ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀ ਵੀ ਕਿਹੜਾ ਬੀਜ ਤੁਸੀਂ ਲਾਉਣਾ ਆ, ਅਤੇ ਚਲੋ ਉਹ ਤਾਂ ਟਾਈਮ ਲੰਘ ਗਿਆ, ਪਰ ਹੁਣ ਜਿਨ੍ਹਾਂ ਨੇ ਲਸਣ ਲਾਇਆ ਹੋਇਆ ਉਹ ਇਹਨਾਂ ਗੱਲਾਂ ਦਾ ਖਿਆਲ ਰੱਖਣ ਕਿ ਦੋ ਤਿੰਨ ਵਾਰ ਗੋਡੀ ਕਰਕੇ, ਕਿਉਂਕਿ ਹੁਣ ਜਿਹੜਾ ਦਸੰਬਰ ਦਾ ਮਹੀਨਾ ਆ, ਲਾਸਟ ਦਸੰਬਰ ਦਾ ਮਹੀਨਾ, ਅਤੇ ਇਹਨਾਂ ਦਿਨਾਂ ਵਿੱਚ ਜੇਕਰ ਦੋ ਤਿੰਨ ਵਾਰ ਗੋਡੀ ਹੋ ਜਾਵੇ ਅਤੇ ਲਸਣ ਆ ਜਿਹੜਾ ਮੋਟਾ ਹੋ ਜਾਂਦਾ ਆ, ਇਹਦੀ ਪੈਦਾਵਾਰ ਆ ਜਿਹੜੀ ਵਧੀਆ ਹੋ ਜਾਂਦੀ ਆ, ਗੱਠੀ ਆ ਜਿਹੜੀ ਬਹੁਤ ਹੀ ਵਧੀਆ ਤਿਆਰ ਹੁੰਦੀ ਆ। ਸੋ ਲਾਸਟ ਜਦੋਂ ਦਿਨ ਹੋਣੇ ਆ, ਇੱਕ ਗੱਲ ਦਾ ਤੁਸੀਂ ਖਿਆਲ ਰੱਖਣਾ ਆ, ਜਿਹੜੇ ਲਾਸਟ ਦਿਨ ਹੋਣੇ ਆ, ਜਦੋਂ ਪੱਟਣ ਦਾ ਟਾਈਮ ਹੋਣਾ ਆ, ਉਦੋਂ ਇਹਨੂੰ ਪਾਣੀ ਬਹੁਤ ਘੱਟ ਲਾਉਣਾ ਆ, ਕਿਉਂਕਿ ਜਿਹੜਾ ਲਸਣ ਆ ਫਿਰ ਖਰਾਬ ਹੋ ਜਾਂਦਾ ਆ, ਜਿਹੜੀ ਗੱਠੀ ਆ ਉਹ ਖਰਾਬ ਹੋ ਜਾਂਦੀ ਆ, ਜਿਹਦੇ ਕਰਕੇ ਤੁਸੀਂ ਪਾਣੀ ਆ ਜਿਹੜਾ ਲਾਸਟ ਦਿਨਾਂ ਦੇ ਵਿੱਚ ਬਹੁਤ ਘੱਟ ਲਾਉਣਾ ਆ। ਹੁਣ ਜਿਹੜਾ ਦਸੰਬਰ ਮਹੀਨੇ ਆ, ਦਸੰਬਰ ਦੇ ਐਂਡ ਜਾਂ ਜਨਵਰੀ ਦੇ ਪਹਿਲੇ ਦੋ ਹਫ਼ਤੇ ਤੁਸੀਂ ਪਾਣੀ ਇਹਨੂੰ ਲਸਣ ਨੂੰ ਲਾ ਸਕਦੇ ਆ। ਸੋ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਧੰਨਵਾਦ।